ਚੰਡੀਗੜ੍ਹ 'ਚ ਵੀ ਹੜ੍ਹ ਦੇਖ ਲਓ ਜੀ।
ਚੰਡੀਗੜ੍ਹ 'ਚ ਹੜ੍ਹ।
ਇਹ ਚੰਡੀਗੜ੍ਹ ਦਾ ਹੈ।
ਰੋਜ਼ ਗਾਰਡਨ।
ਇਹ ਕਿਹੜਾ?
ਰੋਜ਼ ਗਾਰਡਨ ਜੀ।
ਰੋਜ਼ ਗਾਰਡਨ ਦਾ।
ਕਲਾ ਭਵਨ।
ਕਲਾ ਭਵਨ, ਰੋਜ਼ ਗਾਰਡਨ ਦੇਖੋ। ਰੋਜ਼ ਗਾਰਡਨ ਦਾ ਨਾ, ਕਲਾ ਭਵਨ ਦਾ ਵੀ ਭਰ ਗਿਆ ਉਧਰਲਾ ਪੋਰਸ਼ਨ।
ਖੜ੍ਹੇ ਹਾਂ ਅਸੀਂ ਉੱਥੇ।
ਉਹ ਵੀ ਭਰ ਗਿਆ।
ਖੜ੍ਹ ਕੇ ਵੀਡੀਓ ਬਣਾ ਰਹੇ ਹਾਂ।
ਚੰਡੀਗੜ੍ਹ ਰੋਜ਼ ਗਾਰਡਨ ਜੀ। ਇਹ ਚੰਡੀਗੜ੍ਹ 'ਚ ਵੀ ਹੜ੍ਹ ਆ ਗਿਆ ਜੀ, ਦੇਖ ਲਓ। ਫਲੱਡ ਅਸੀਂ ਲੋਕਾਂ ਹੋਰਾਂ ਸ਼ਹਿਰਾਂ ਦੀਆਂ ਰੋਜ਼ ਪਾਉਣੇ ਆ ਅਸੀਂ, ਹੈਂ। ਅੱਜ ਚੰਡੀਗੜ੍ਹ ਦੀ ਵੀ ਦੇਖ ਲਓ। ਇਹ ਅਸੀਂ ਖੜ੍ਹੇ ਆ 16 ਸੈਕਟਰ ਆਰਟ ਕੌਂਸਲ ਤੇ ਇਹ ਹੈਗਾ ਜਿਹੜਾ ਚੋਅ ਵਿੱਚ ਦੀ ਲੰਘਦਾ ਨਾ, ਲਈਅਰ ਵੈਲੀ ਤੇ ਰੋਜ਼ ਗਾਰਡਨ, ਲਈਅਰ ਵੈਲੀ ਚੋਂ ਆਉਂਦਾ ਨਾ ਇਹ। ਇਹ ਉਹ ਹੋ ਗਿਆ ਓਵਰਫਲੋ, ਪਹਾੜਾਂ ਤੋਂ ਆ ਗਿਆ ਪਾਣੀ ਬਹੁਤ। ਇਹ ਦੇਖੋ, ਆਰਟ ਕੌਂਸਲ ਦਾ ਵਿਹੜਾ ਭਰ ਗਿਆ। ਇਹ ਰੋਜ਼ ਗਾਰਡਨ ਦਾ ਪਿਛਲਾ ਹਿੱਸਾ ਹੈ, ਜਿਹੜਾ ਜਿੱਥੋਂ ਚੋਅ ਲੰਘਦਾ ਹੈ, ਉਹ ਚੋਅ ਓਵਰਫਲੋ ਹੋ ਗਿਆ ਤੇ ਹੁਣ ਇਹ ਪਾਣੀ ਜਾ ਰਿਹਾ ਸਾਰਾ ਚੰਡੀਗੜ੍ਹ ਵੱਲ ਨੂੰ, ਤੇ ਅੱਗੇ ਕਿੱਥੇ ਮਾਰ ਕਰੇਗਾ ਇਹ ਨਹੀਂ ਪਤਾ। ਉਹ ਦੇਖੋ। ਉਹ ਕਿੱਡਾ ਕਿੱਡਾ ਪਾਣੀ ਦੇਖੋ ਉਹਦੇ ਚ, ਉਹ ਜਿਹੜੇ EMPLOYEE ਕੰਮ ਕਰਦੇ ਨੇ ਉੱਥੇ। ਅਸੀਂ ਸੋਚਦੇ ਸੀ ਵੀ ਚੰਡੀਗੜ੍ਹ 'ਚ ਨਹੀਂ ਹੜ੍ਹ ਆਉਂਦੇ, ਅਸੀਂ ਇੱਥੇ ਪਾਣੀ ਲੰਘ ਜਾਂਦਾ, ਪਰ ਚੰਡੀਗੜ੍ਹ ਦੀ ਵੀ ਦੇਖੋ, ਸਾਰੇ ਜਿਹੜਾ ਪਹਾੜਾਂ, ਸੁਖਨਾ ਚੋਅ, ਸੁਖਨਾ ਲੇਕ, ਸਾਰੇ ਉਹ ਪਹਾੜਾਂ ਤੋਂ ਪਾਣੀ ਇੱਧਰ ਹੀ ਆਉਂਦਾ ਚੰਡੀਗੜ੍ਹ ਵੱਲ, ਪਰ ਆਸੇ ਪਾਸੇ ਲੰਘ ਜਾਂਦਾ। ਅੱਜ ਤਾਂ ਦੇਖ ਲਓ ਤੁਸੀਂ ਇਹਦਾ, ਆਹ ਸਾਡੇ ਪੂਰਾ ਤੇਜ਼ ਆ ਨਾਲੇ। ਤੇਜਿੰਦਰ ਸਿੰਘ ਫਤਿਹਪੁਰ ਜੀ, ਦੇਖ ਲਓ, ਚੰਡੀਗੜ੍ਹ 'ਚ ਵੀ ਹੜ੍ਹ ਆ ਗਿਆ। ਉਹ ਲੋਕੀ ਨਹਾਉਣ ਲੱਗ ਗਏ ਤਾਂ ਮੀਂਹ 'ਚ, ਉਹ ਦੇਖੋ। ਅੱਛਾ, ਸਾਊਥ ਵਾਲੇ ਸੈਕਟਰਾਂ 'ਚ ਨਹੀਂ ਪਿਆ, ਇੱਧਰ ਮੀਂਹ ਪਿਆ ਜਾਂ ਪਹਾੜਾਂ 'ਚ ਪਿਆ ਪਿੱਛੇ। ਇੱਧਰ ਅੱਠ ਪਹਿਲੇ ਆ, ਇੱਕ ਤੋਂ 6-7 ਸੈਕਟਰਾਂ 'ਚ ਪਿਆ ਬਹੁਤਾ।
ਦਿੱਲੀ ਸਾਹਿਬ, ਗਿੱਲੇ ਤੇ ਨਹੀਂ ਹੋ ਤੁਸੀਂ?
ਹਾਂ, ਨਹੀਂ, ਨਹੀਂ।
ਸਾਹ ਲੈ ਰਹੇ।
ਇੱਥੇ ਪੂੰਝ ਲਾ। ਮੈਂ ਵੀ ਪੂੰਝ ਲਾਂ।
ਨਹੀਂ, ਉਹ ਤੇ ਸਾਫ਼ ਆ ਜਾਂਦੀ ਹੈ।
ਇਹ ਪਹਿਲਾਂ ਦੇਖਿਆ? ਮੈਂ ਤਾਂ ਪਹਿਲੀ ਵਾਰੀ ਦੇਖਿਆ।
ਨਹੀਂ, ਇਸ ਤੋਂ ਜ਼ਿਆਦਾ
ਹੈਂ? ਦੇਖਿਆ? ਹੈਂ?
ਪਿਛਲੇ ਤੋਂ ਪਿਛਲੇ ਸੀਜ਼ਨ ਵਿੱਚ ਇਸ ਤੋਂ ਜ਼ਿਆਦਾ ਪਾਣੀ ਆਇਆ।
ਅੱਛਾ।
ਹਾਂ।
ਇਹ ਜੀ ਸਾਡੇ ਕੈਮਰਾਮੈਨ ਨੇ।
ਪਹਿਲੇ ਇੱਕ ਮੌਤ ਵੀ ਹੋਈ ਹੈ ਇਸੇ ਨਾਲੇ 'ਚ।
ਅਜੇ ਇੱਥੇ ਮੌਤ ਉਧਰ ਵੀ ਹੋਈ ਸੀ, ਉੱਥੇ ਆਪਣੇ ਉਹ ਡੱਡੂ ਮਾਜਰੇ ਕੋਲ।
ਹਾਂ, ਨਹੀਂ, ਇੱਥੇ ਵੀ ਹੋਈ ਸੀ।
ਇੱਥੇ ਵੀ ਹੋਈ ਸੀ?
ਇੱਥੇ ਵੀ ਐਸੇ ਐਸੇ ਇੰਸੀਡੈਂਟ ਹੋਈ ਹੈ, ਨੌਜਵਾਨ।
ਅੱਛਾ, ਅੱਛਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਹੋਰ ਠੀਕ ਹੋ ਜੀ? ਤੁਸੀਂ ਪਹਿਲਾਂ ਦੇਖਿਆ ਗਾ ਇੱਥੇ ਪਾਣੀ ਇੰਨਾ?
ਨਾ ਜੀ।
ਹੈਂ?
ਮੇਰੇ ਹਿਸਾਬ ਨਾਲ ਮੈਨੂੰ 22 ਸਾਲ ਹੋ ਗਏ ਸਾਹਿਬ ਨਾਲ, ਰਾਏ ਸਾਹਿਬ ਨਾਲ।
ਹਾਂ।
ਮੈਂ ਪਹਿਲੀ ਵਾਰ।
ਅੱਛਾ, ਹਾਂ, ਮੈਂ ਤਾਂ ਆਪ ਪਹਿਲੀ ਵਾਰ ਦੇਖ, ਪਰ ਉਹ ਪਿਛਲੇ ਸਾਲ ਹੋਇਆ ਸੀ, ਪਿਛਲੇ ਤੋਂ ਪਿਛਲੇ ਸਾਲ ਸ਼ਾਇਦ।
ਨਹੀਂ, ਇੱਥੇ ਉਹ ਜਿਹੜਾ ਮੌਤ ਹੋਈ ਸੀ ਨਾ, 10-12 ਸਾਲ ਪਹਿਲੇ, ਉਹ ਵੀ ਐਸੇ ਨਾਲੇ 'ਚ ਰੁੜਿਆ ਸੀ।
ਅੱਛਾ, ਉਹ ਇੱਥੇ ਹੀ ਸੀ। ਇੱਕ ਉਧਰ ਵੀ ਹੋਈ ਸੀਗੀ ਉੱਥੇ। ਇਹ ਚੰਡੀਗੜ੍ਹ ਦਾ ਰੋਜ਼ ਗਾਰਡਨ ਹੈ ਜੀ, ਰੋਜ਼ ਗਾਰਡਨ ਦਾ ਪਿਛਲਾ ਹਿੱਸਾ। ਇਹ ਦੇਖੋ ਤੁਸੀਂ ਪਾਣੀ ਕਿਵੇਂ ਵਗ ਰਿਹਾ ਉੱਥੋਂ। ਚੋਅ ਦਾ ਨਾਂ ਕੀ ਹੈ ਯਾਰ ਇਹਦਾ? ਸੁਖਨਾ ਚੋਅ ਨਹੀਂ ਹੈ, ਇਹਦਾ ਕੁਝ ਹੋਰ ਨਾਂ ਹੈ। ਇਹ ਨਾਂ ਇਹਦਾ ਭੁੱਲ ਗਏ ਆ। ਇਹ ਉਹੀ ਚੋਅ ਹੈ ਜਿਹਦੇ ਤੇ ਪ੍ਰਪੋਜ਼ਲ ਦਿੱਤੀ ਸੀ ਉਹ ਸਤਨਾਮ ਸੰਧੂ ਹੋਰਾਂ ਨੇ ਵੀ ਇਹਦੇ ਵਿੱਚ ਵਿੱਚ ਉਹ ਬਣਾ ਦਿਓ ਰੇਲ ਲਾਈਨ, ਉਹ ਜਿਹੜੀ ਮੈਟਰੋ ਟਾਈਪ।
Metro type.
ਹਾਂ, ਇਹ ਉਹੀ ਚੋਅ ਹੈ ਜਿਹਦੇ 'ਚ ਪ੍ਰਪੋਜ਼ਲ ਦਿੱਤੀ ਸੀ ਕਿ ਮੈਟਰੋ ਟਾਈਪ ਉਹ ਬਣਾ ਦਿਓ ਰੇਲ ਲਾਈਨ। ਹਾਂਜੀ, ਆ ਜਾਓ।
ਕਮਾਲ ਆ, ਦਰਿਆ ਬਣਾਤਾ।
ਦੇਖੋ। ਹਾਂ, ਅੱਜ ਤਾਂ ਦਿਨ ਲਓ।
ਸਾਰੇ ਫੋਟੋਗ੍ਰਾਫਰ ਸਾਰੇ ਜ਼ਮਾਨੇ ਦੇ।
ਹੈਂ? ਸਭ ਬਣ ਗਏ। ਹਰ ਇੱਕ ਬੰਦਾ ਹੁਣ ਕੈਮਰਾਮੈਨ, ਫੋਟੋਗ੍ਰਾਫਰ ਹੈ।
ਮੈਂ ਤਾਂ ਕਹਿ ਰਿਹਾ ਕੈਮਰਾ ਹੀ ਲੈ ਲਓ ਸਾਰੇ ਨਾ।
ਹੈਂ? ਨਾ, ਕੈਮਰੇ ਦੀ ਕੀ ਲੋੜ ਹੈ?
ਨਹੀਂ, ਨਹੀਂ ਸਰ, ਕੈਮਰਾ ਕੈਮਰਾ ਹੀ ਹੁੰਦਾ।
ਨਹੀਂ, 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 ਉਹ ਅੱਜ ਕੱਲ੍ਹ ਅਸੀਂ ਤਾਂ ਸਾਰਾ ਕੰਮ ਇਦਾਂ ਹੀ ਕਰਦੇ ਆ।
ਨਹੀਂ, ਨਹੀਂ, ਤੁਹਾਡਾ ਤੇ ਸਰ, ਤੁਹਾਡਾ ਤਾਂ ਕੰਟੈਂਟ ਇੰਨਾ ਮਜ਼ਬੂਤ ਹੈ, ਫੋਟੋਗ੍ਰਾਫੀ ਦੀ ਲੋੜ ਹੀ ਨਹੀਂ ਹੈ।
ਉਹੀ ਨਾ।
ਤੁਹਾਡੇ ਕੰਟੈਂਟ ਲਈ ਤਾਂ ਮੈਂ ਸਵੇਰੇ ਸਵੇਰੇ ਉੱਠ ਜਾਂਦਾ। ਅੱਛਾ। ਜਿਹੜਾ ਤੁਸੀਂ ਇੰਟਰਵਿਊ ਕਰਦੇ। ਸਰ, ਪੁਰਾਣੇ ਬੰਦੇ ਪੁਰਾਣੇ, ਓਲਡ is gold.
ਹਾਂ, ਓਲਡ।
ਆਲਵੇਜ਼।
ਹਾਂ, ਉਹ ਤਾਂ ਹੈ ਹੀ।
ਨਵੇਂ ਬੰਦਿਆਂ ਨੂੰ ਫਿਰ ਜਰਨਲਿਜ਼ਮ ਨਹੀਂ ਕਰਨਾ ਆਉਂਦਾ।
ਨਹੀਂ ਕਰਨਾ, ਨਹੀਂ। ਹਾਂ।
ਪਹਿਲਾ ਪ੍ਰੋਸੈਸ ਹੀ ਹੈ, ਬੋਲਣਾ ਆਉਣਾ ਚਾਹੀਦਾ ਹੈ, ਤਮੀਜ਼ ਆਣੀ ਚਾਹੀਦੀ ਹੈ।
ਦਮਨਜੀਤ, ਡਿੰਪਲ ਤੇ
ਰੋਜ਼ ਗਾਰਡਨ। ਬੜਾ ਸਵੀਮਿੰਗ
ਬੜਾ ਸਵਿਮਿੰਗ ਪੂਲ।
ਹਾਂਜੀ। ਇੱਧਰ ਆਰਟ ਕੌਂਸਲ ਵਾਲਾ ਵੀ, ਇੱਧਰ ਵੀ ਭਰਿਆ ਪਿਆ, ਉਹ ਦੇਖੋ। ਹਾਂ।
ਇੱਧਰ ਤਾਂ ਚਲੋ ਫੇਰ ਵੀ।
ਚਲੋ, ਹਾਂ, ਪਰ ਉਹ
ਇਹ ਤਾਂ ਉਹ ਦੇਖੋ ਬੰਦਾ ਸਰ।
ਹੈ ਜੀ।
ਉਹ ਬੰਦਾ ਦੇਖੋ।
ਆਹੋ, ਉਹ ਤਾਂ ਨਹਾ ਰਹੇ, ਮੌਜ ਲੈ ਰਹੇ। ਉਹ ਤਾਂ
ਮੋਟਰਸਾਈਕਲ ਸਕੂਟਰ ਕੱਢਣ ਡਿਆ। ਮੋਟਰਸਾਈਕਲ ਸਕੂਟਰ ਫਸੇ ਉੱਥੇ ਨੀਚੇ।
ਅੱਛਾ।
ਨੀਚੇ ਸਕੂਟਰ ਫਸਿਆ ਹੋਇਆ ਹੈ?
ਇੱਕ ਦੋ ਨੇ ਕੱਢੇ ਆ।
ਅੱਛਾ।
ਲੈ ਕੇ ਗਏ ਚੱਕ ਕੇ।
ਉਹ ਜਿਹੜਾ ਉਹ ਹੈਗਾ।
ਆ ਵਿੱਚ ਖੜਾ ਜਿਹੜਾ।
ਅੱਛਾ। ਹੁਣ ਇਹ ਰੁੜ੍ਹ ਨਾ ਜਾਵੇ ਕਿਤੇ।
ਰੁੜ੍ਹ ਗਿਆ, ਰੁੜ੍ਹ ਗਿਆ ਤਾਂ ਇੰਨਾ ਪਾਣੀ, ਪ੍ਰੈਸ਼ਰ ਉੱਤੇ ਲੱਗਦਾ, ਪਾਣੀ ਪ੍ਰੈਸ਼ਰ ਬਹੁਤ ਆ ਪਾਣੀ।
ਹਾਂ, ਪਾਣੀ ਦਾ ਪ੍ਰੈਸ਼ਰ ਤਾਂ ਬਹੁਤ ਹੈ। ਇਹ ਚੰਡੀਗੜ੍ਹ ਦਾ ਰੋਜ਼ ਗਾਰਡਨ ਹੈ ਜੀ। ਬਾਬਾ ਜੀ ਤਾਂ ਮੌਜ ਨਾਲ ਤੁਰੇ ਫਿਰਦੇ, ਉਧਰ ਨੂੰ ਜਾ ਰਹੇ ਅੰਦਰ ਨੂੰ। ਉਹ ਦੇਖੋ, ਹੈਲਮਟ ਪਾਇਆ ਕਿ ਪੱਗ ਬੰਨ੍ਹੀ ਹੈ ਵੈਸੇ ਹੀ?
ਨਹੀਂ, ਨਹੀਂ। ਨਾ, ਨਾ, ਵੈਸੇ ਹੀ ਹੈ। ਉਹ ਵੀਡੀਓ ਬਣਾ ਰਹੇ ਹੈ।
ਅੱਛਾ,
ਦੇਖ ਲਓ ਪ੍ਰਸ਼ਾਸਨ।
ਦੇਖੋ, ਵੀਡੀਓ ਬਣਾ ਰਹੇ ਹੋ। ਹੈਂ?
ਸਰ, ਮੈਂ ਬਣਾਉਂਦਾ, ਤੁਸੀਂ ਆਪਣਾ ਦੱਸਿਓ, ਹੈਂ, ਪ੍ਰਤੀਕਰਨ।
ਹਾਂ।
ਹੈ ਨਾ? ਅੱਜ ਮੈਂ ਬਣਾਉਂਦਾ ਇੱਧਰ।
ਠੀਕ ਹੈ।
ਇੱਕ ਮਿੰਟ। ਅਸੀਂ ਇਸ ਵਕਤ ਖੜੇ ਹੈਗੇ ਆ ਰੋਜ਼ ਗਾਰਡਨ ਦੇ ਵਿੱਚ। ਇਹ ਤੁਸੀਂ ਜੋ ਦਰਿਆ ਦੇਖ ਰਹੇ ਹੋ, ਇਹ ਰੋਜ਼ ਗਾਰਡਨ ਦੇ ਵਿੱਚ ਵਗ ਰਿਹਾ ਹੈ। ਤੁਸੀਂ ਇਹ ਦੇਖੋ, ਮੀਂਹ ਕਰਕੇ ਕਿੰਨਾ ਬੁਰਾ ਹਾਲ ਹੋ ਗਿਆ ਹੈ ਰੋਜ਼ ਗਾਰਡਨ ਦਾ। ਇਹ ਮੇਰੇ ਨਾਲ ਹੈਗੇ ਨੇ ਬਲਜੀਤ ਬੱਲੀ ਜੀ। ਬੱਲੀ ਸਰ, ਤੁਹਾਡੀ ਕੀ ਪ੍ਰਤੀਕਿਰਿਆ ਹੈ? ਐਦਾਂ ਪਹਿਲਾਂ ਨਜ਼ਾਰਾ ਤੁਸੀਂ ਕਦੀ ਦੇਖਿਆ ਹੈ?
ਨਹੀਂ, ਮੈਂ ਤਾਂ ਪਹਿਲੀ ਵਾਰੀ ਦੇਖਿਆ। ਵੈਸੇ ਉਹ ਭਰਿਆ ਹੋਇਆ ਤਾਂ ਇਹ ਚੋਅ ਦੇਖਿਆ ਮੈਂ ਪਹਿਲਾਂ, ਪਰ ਇਸ ਤਰ੍ਹਾਂ ਓਵਰਫਲੋ ਹੋਇਆ ਇਹ ਚੋਅ ਪਹਿਲੀ ਵਾਰੀ ਦੇਖਿਆ। ਐਕਚੁਅਲੀ ਚੋਅ ਹੈ ਜਿਹੜਾ ਵਿੱਚ, ਜਿਹੜਾ ਲੇਈਅਰ ਵੈਲੀ ਦੇ ਵਿੱਚ ਦੀ ਤੇ ਸਾਰੇ ਉਸ ਦੇ ਵਿੱਚ ਦੀ ਜਾਂਦਾ ਨਾ, ਆਪਣੇ ਰੋਜ਼ ਗਾਰਡਨ ਵਿੱਚ ਦੀ, ਇਹ ਉਹ ਲੇਈਅਰ ਵੈਲੀ ਚੋਂ ਆਉਂਦਾ ਹੈ।
ਪਰ ਸਰ, ਇੰਨਾ ਇੰਨਾ ਪਾਣੀ ਹੋਣਾ?
ਇਹ ਉਹ ਅਖੀਰ ਤੱਕ ਜਾਂਦਾ ਚੋਅ ਇਹ। ਇੰਨਾ ਪਾਣੀ ਇਹ ਜਦੋਂ ਦੋ, ਨਹੀਂ, ਆਇਆ ਸੀ ਦੋ 2 ਕੁ ਸਾਲ, ਹਾਂ, ਕਲਾਊਡ ਬਰਸਟ ਹੀ ਹੈ।
ਕਲਾਊਡ ਬਰਸਟ ਹੀ ਹੈ ਨਾ।
2 ਕੁ ਸਾਲ ਪਹਿਲਾਂ ਵੀ ਆਇਆ ਸੀ, ਜਦੋਂ ਇੱਕ ਡੈਥ ਵੀ ਹੋਈ ਸੀ, ਤੁਹਾਨੂੰ ਯਾਦ ਹੋਣਾ ਇੱਥੇ। ਤੇ ਇੱਕ ਅੱਗੇ ਵੀ ਹੋਈ ਸੀ। ਇਹੀ ਚੋਅ ਅੱਗੇ ਜਾਂਦਾ ਨਾ ਫਿਰ ਉੱਥੇ। ਤੇ ਇਹ ਉਹੀ ਚੋਅ ਹੈ ਜਿਹਦੇ ਬਾਰੇ ਸਤਨਾਮ ਸੰਧੂ ਹੋਰਾਂ ਨੇ ਇੱਕ ਪ੍ਰਪੋਜ਼ਲ ਦਿੱਤੀ ਗਵਰਨਰ ਨੂੰ ਵੀ ਇਹਦੇ ਵਿੱਚ ਵਿੱਚ, ਇਹਦੇ ਉੱਤੇ ਉੱਤੇ ਨਾ ਇੱਕ ਪਿੱਲਰ ਬਣਾ ਕੇ ਤੇ ਉਹ ਕਰ ਦਿਓ, ਮੈਟਰੋ ਟਾਈਪ ਰੇਲ ਲਾਈਨ ਬਣਾ ਦਿਓ। ਤੇ ਇਹ ਸਾਰੇ ਉੱਥੋਂ ਧੁਰ ਤੱਕ, ਮੋਹਾਲੀ ਤੱਕ, ਜਿਹੜੀ ਪਰੇ ਤੱਕ ਜਾਏਗੀ। ਤੇ ਨਾਲੇ ਤਾਂ ਇਹ ਉਹ ਹੋ ਗਿਆ, ਕਵਰ ਹੋ ਜਾਏਗਾ। ਤੇ ਨਾਲੇ ਇਹ ਖਾਲੀ ਇਹਨੂੰ ਯੂਜ਼ ਤਾਂ ਕਰ ਨਹੀਂ ਸਕਦੇ ਇਸ ਰਸਤੇ ਨੂੰ, ਇਸ ਰਸਤੇ ਕੁਝ ਨਹੀਂ ਬਣਾ ਸਕਦੇ। ਤੇ ਉਹ ਪਰ ਪ੍ਰਪੋਜ਼ਲ ਪਿਛਲੇ ਗਵਰਨਰ ਨੂੰ ਦਿੱਤੀ ਸੀ ਉਹਨਾਂ ਨੇ, ਪਰ ਉਹ ਵਿੱਚ ਹੀ ਰਹਿ ਰੂਗੀ।
ਵੈਸੇ ਆਈਡੀਆ ਅੱਛਾ ਸੀ ਉਹਨਾਂ ਦਾ, ਆਈਡੀਆ ਬਹੁਤ ਅੱਛਾ ਸੀ ਇਹ।
ਚਲੋ ਹੁਣ ਵੀ ਇੰਪਲੀਮੈਂਟ ਕਰ ਦੋ, ਚੰਗੀ ਗੱਲ ਹੈ।
ਪਰ ਇਹਨੂੰ ਚੈਨਲਾਈਜ਼ ਇਹਨਾਂ ਨੇ ਕੀਤਾ ਤਾਂ ਹੈਗਾ ਕੋਸ਼ਿਸ਼ ਪਿੱਛੇ, ਪਰ ਪਾਣੀ ਪਿੱਛੋਂ ਬਹੁਤ ਆ ਗਿਆ ਨਾ ਇੱਥੇ। ਵਾਕਈ ਇੱਧਰ ਤਾਂ ਬੱਦਲ ਫਟਿਆ ਹੀ ਲੱਗਦਾ।
ਬੱਦਲ ਫਟਿਆ ਸਰ।
ਹਾਂ, ਹਾਂ।
ਬਾਰਿਸ਼ ਸ਼ੁਰੂ ਹੀ ਹੋਈ ਸੀ ਨਾ, ਉਦੋਂ ਮੈਂ ਉਹਨੂੰ ਕਿਹਾ ਆਪਣੇ,
ਤੁਸੀਂ ਕਿੱਥੇ ਸੀਗੇ ਉਦੋਂ?
ਉਹ ਸੈਕਟਰੀਏਟ ਸੀਗੇ।
ਅੱਛਾ, ਉਧਰੋਂ ਹੀ।
ਪਿਛਲੇ ਪਾਸੇ ਆ ਸੇਮ ਲੱਗਣ ਦੀਆਂ ਪੂਰੀਆਂ, ਕਿਤੇ ਟੁੱਟਦਾ ਹੀ ਥੋੜ੍ਹੀ ਸੀ। ਹਾਂ। ਲਗਾਤਾਰ ਆਉਂਦੀ ਸੀ ਉੱਤੋਂ ਬਾਰਿਸ਼।
ਸਾਡੇ ਵਾਲੇ ਉਧਰ ਨਹੀਂ, ਅਸੀਂ 48 ਚੋਂ ਆਏ, ਉਧਰ ਨਹੀਂ ਸੀ ਇੰਨਾ।
ਨਹੀਂ, ਇੱਧਰ ਸੈਕਟਰੀਏਟ ਸਾਈਡ ਤੇ ਬਹੁਤ ਜ਼ਿਆਦਾ ਸੀਗਾ। ਅੱਛਾ, ਬਹੁਤ ਜ਼ਿਆਦਾ। ਪਿਛਲੇ ਪਾਸੇ ਜਿਹੜੀ ਸੈਕਟਰੀਏਟ ਦੀ ਬੈਕ ਸਾਈਡ।
ਵੈਸੇ ਏਦਾਂ ਹੀ ਹੁੰਦਾ ਜਦੋਂ ਬੱਦਲ ਫਟਦਾ ਪਹਾੜਾਂ 'ਚ, ਕਿਉਂਕਿ ਉਹ ਪਹਾੜੀ ਰੁੜ੍ਹ ਜਾਂਦਾ ਹੈ। ਇੱਥੇ ਪਲੇਨ 'ਚ ਏਦਾਂ ਹੀ ਪਾਣੀ ਡੁੱਲਣਾ ਹੈ ਨਾ।
ਇਹੋ ਚੀਜ਼ ਜੇ ਇਹਨੂੰ ਇੱਕ ਰੂਟ ਮਿਲ ਜਾਂਦਾ, ਇਹਨੇ ਤਬਾਹੀ।
ਹਾਂ, ਇੱਕ ਰੂਟ ਮਿਲ ਜਾਂਦਾ ਤਬਾਹੀ, ਜਾਂ ਰਸਤੇ 'ਚ ਉਚਾਨ ਨਿਵਾਉਣ ਹੁੰਦੀ ਹੈ ਨਾ। ਇਹੀ ਆ। ਉਹ ਤਾਂ ਇੰਨਾ ਖੁੱਲ੍ਹਾ ਰੂਟ ਮਿਲ ਗਿਆ, ਦੇਖੋ ਹੁਣ ਤਾਂ ਉਹ ਹੋ ਗਿਆ। ਚਲੋ ਜੀ, ਦੇਖ ਲਓ ਚੰਡੀਗੜ੍ਹ ਦੀ। ਬਲਜਿੰਦਰ ਸਿੱਖ ਵਾਲੇ ਟੋਰਾਂਟੋ ਤੋਂ ਵੀ ਜੁੜੇ ਹੋਏ ਆ।
ਸੈਕਟਰੀਏਟ ਤੋਂ ਬੈਕ ਸਾਈਡ ਤੇ ਕਹਿੰਦੇ ਵੀ ਕਿਸੇ ਟਾਈਮ ਅਸੀਂ ਜੋ ਪਹਿਲਾਂ ਪਹਿਲਾਂ ਆਏ ਨਾ, ਕਹਿੰਦੇ ਵੀ ਸੈਕਟਰੀਏਟ ਦੇ ਬੈਕ ਸਾਈਡ ਤੇ ਨਾ ਬਾਰਿਸ਼ ਜੋ ਪੈ ਜਾਂਦੀ ਤੇ ਏਦਾਂ ਨਦੀ ਵਗਦੀ ਆ, ਆਹ ਦੇਖੋ ਜੀ।
ਨਿਧੀ, ਹਾਂਜੀ। ਹਾਂ, ਹਾਂ। ਹਾਂ, ਹਾਂ।
ਆਹ ਵਿੱਚ ਥੋੜ੍ਹਾ ਉਹਨਾਂ ਨੇ ਉੱਚਾ ਕਰਤਾ, ਨਹੀਂ ਤਾਂ ਆਹ ਦੇਖੋ ਸੈਕਟਰੀਏਟ ਦੀ ਬੈਕ ਸਾਈਡ ਜੀ।
ਇਹ ਸੈਕਟਰੀਏਟ ਦੀ ਬੈਕ ਹੈ?
ਹਾਂਜੀ, ਹਾਂਜੀ।
ਵਾਹ, ਅੱਛਾ। ਇਹ ਭੇਜੋਗੇ?
ਚੋ ਵਗਣ ਦੇ।
ਭੇਜੋਗੇ ਮੈਨੂੰ? ਆਹੋ ਤੁਸੀਂ। ਜਗਰੂਪ ਕੌਰ, ਅਰੁਣਜੀਤ, ਰੂਬੀ ਬਰਾੜ, ਇਹ ਤਾਂ ਲਾਈਵ ਪਿਆ ਹੋਇਆ। ਗੁਰਪ੍ਰੀਤ, ਸਰਪ੍ਰੀਤ ਕੌਰ, ਜੋਤੀ, ਗੁੱਗੂ ਚਾਹਲ, ਵਿੱਕੀ ਢਿੱਲੋਂ, ਵਾਹ, ਕੈਨੇਡਾ ਤੋਂ ਵੀ ਜੁੜੇ ਹੋਏ ਨੇ ਮੇਰੇ ਨਾਲ ਬੰਦੇ। ਜੋਤੀ ਸੰਧੂ, ਨਿਧੀ ਮਲਹੋਤਰਾ, ਅਰੁਣਜੀਤ ਮਾਨਸ਼ਾਹੀਆ, ਰੂਬੀ ਬਰਾੜ, ਡਿੰਪਲ, ਅਵਤਾਰ ਸਿੰਘ, ਅਮਨ ਰਾਜਦੀਪ ਬਰਾੜ, ਐਡਵੋਕੇਟ ਮਨਮੋਹਨ ਸਿੰਘ, ਇਰਵਨਜੋਤ ਸਿੰਘ, ਅਮਨ ਹੁਜਾ, ਪੂਨਮ ਮਹਾਜਨ। ਹਾਂਜੀ, ਦੂਰ ਹੀ ਖੜ੍ਹੇ ਆ ਜੀ, ਮੇਜਰ ਸਿੰਘ ਜੀ, ਦੂਰ ਹੀ ਖੜ੍ਹੇ ਆ ਥੋੜ੍ਹੇ। ਵੀਰ ਬਾਰੀ ਕਹਿੰਦਾ ਬਚ ਕੇ ਰਹਿਓ, ਬਚ ਕੇ ਰਹਿਓ ਕਹਿੰਦਾ। ਅਸੀਂ ਤਾਂ ਪਾਸੇ ਹੀ ਖੜ੍ਹੇ, ਉੱਚੇ ਥਾਂ ਤੇ ਖੜ੍ਹੇ ਆ, ਬਚਾਅ ਨਾਲ ਹੀ ਖੜ੍ਹੇ ਆ।
ਪਰ ਇਹ ਵੀ ਸਰ, ਇਹਦੇ ਵਿੱਚ ਵੀ ਕਾਫੀ ਪਾਣੀ ਮਤਲਬ ਆਪਾਂ ਗੋਡੇ ਦੇ ਉੱਤੇ ਤੱਕ ਆ ਇਹ।
ਹਾਂ, ਨਹੀਂ। ਉਹ ਵੀ ਪੂਰਾ ਪਾਣੀ ਹੈ ਇੱਥੇ, ਉਹਦੇ ਗੋਡੇ ਗੋਡੇ ਉੱਥੇ ਤੁਸੀਂ ਦੇਖੋ। ਚਲੋ ਹੁਣ ਚੱਲੀਏ ਐਗਜ਼ੀਬਿਸ਼ਨ ਤੇ। ਐਗਜ਼ੀਬਿਸ਼ਨ ਵੀ ਦੇਖ ਲਈਏ ਜੀ, ਬਸ ਕਰਦੇ ਹਾਂ ਜੀ ਹੁਣ।